Hallelujah. Thank you, Jesus. Thank you, Jesus. Thank you, Jesus. Thank you, Jesus. ਧੰਨਵਾਦ, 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 ਧੰਨਵਾਦ। ਧੰਨਵਾਦ, ਧੰਨਵਾਦ, ਧੰਨਵਾਦ ਪਰਮੇਸ਼ਰ। Thank you, Jesus. Thank you, Jesus. Thank you, Jesus. Lord Jesus, ਤੇਰਾ ਧੰਨਵਾਦ, ਧੰਨਵਾਦ, ਧੰਨਵਾਦ ਸਾਮਰਥੀ ਪਰਮੇਸ਼ਰ, ਕਿਉਂਕਿ ਤੂੰ ਹੀ ਅਤ ਮਹਾਨ ਔਰ ਸਭ ਸ਼ਕਤੀਮਾਨ ਪਰਮੇਸ਼ਰ, ਤੂੰ ਹੀ ਜ਼ਿੰਦਾ ਔਰ ਤੂੰ ਹੀ ਜਲਾਲੀ ਆ ਪਰਮੇਸ਼ਰ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ ਖੁਦਾਵੰਦ। ਤੂੰ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ, ਤੂੰ ਪਵਿੱਤਰ ਪਰਮੇਸ਼ਰ ਆ ਖੁਦਾਵੰਦ। ਤੇਰੇ ਤੁਲ ਤੇਰੇ ਸਮਾਨ ਕੋਈ ਨਹੀਂ ਆ ਖੁਦਾਵੰਦ। ਅਸੀਂ ਅੱਜ ਦੀ ਸਵੇਰ ਵਿੱਚ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਆ ਲਾਰਡ, ਸਮਰਪਿਤ ਤੇ ਸਰੈਂਡਰ ਹੋ ਜਾਂਦੇ ਆ ਖੁਦਾਵੰਦ। ਤੇਰੇ ਲਈ ਇੱਕ ਨਵਾਂ ਗੀਤ ਗਾਉਂਦੇ ਆ ਯਹੋਵਾ ਪਰਮੇਸ਼ਰ। ਤੇਰੇ ਆਂਗਨਾਂ ਦੇ ਵਿੱਚ ਸਾਮਰਥੀ ਪਰਮੇਸ਼ਰ ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਪ੍ਰਵੇਸ਼ ਕਰਦੇ ਹਾਂ, ਤੇਰੀ ਮਹਿਮਾ ਤੇਰੀ ਆਰਾਧਨਾ ਕਰਦੇ ਹਾਂ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ ਪਰਮੇਸ਼ਰ, ਜੋ ਤੂੰ ਸਾਨੂੰ ਪੂਰੀ ਰਾਤ ਸੰਭਾਲਿਆ, ਅੱਜ ਦਾ ਦਿਨ ਦਿਖਾਇਆ, ਜ਼ਿੰਦਿਆਂ ਦੀ ਜ਼ਮੀਨ ਤੇ ਰੱਖਿਆ ਪਿਤਾ। ਔਰ ਵਫਾਦਾਰ ਪਰਮੇਸ਼ਰ, ਤੂੰ ਅੰਮ੍ਰਿਤ ਵੇਲੇ ਪਰਮੇਸ਼ਰ ਸਾਨੂੰ ਤਿਆਰ ਕਰਕੇ ਫਿਰ ਤੋਂ ਆਪਣੀ ਯੋਜਨਾ ਵਿੱਚ ਆਪਣੀ ਪ੍ਰੈਜ਼ੈਂਸ ਦੇ ਵਿੱਚ ਲੈ ਆਂਦਾ ਖੁਦਾਵੰਦ। ਆਪਣੀ ਦਇਆ ਦੇ ਨਾਲ ਤੂੰ ਸਾਨੂੰ ਘੇਰ ਲਿਆ ਸਭ ਸ਼ਕਤੀਮਾਨ ਪਰਮੇਸ਼ਰ। ਸੋ ਸਭ ਜਨ ਪਰਮੇਸ਼ਰ ਦੀਆਂ ਭਲਾਈਆਂ ਨੂੰ ਯਾਦ ਕਰਦਿਆਂ ਹੋਇਆਂ, ਉਹਦੀ ਉਸ ਦਇਆ ਨੂੰ ਯਾਦ ਕਰਦੇ ਜੋ ਉਹਨੇ ਸਾਡੇ ਨਾਲ ਕੀਤੀ, ਅੱਜ ਦੀ ਨਵੀਂ ਸੁਬਾਹ ਦੇ ਵਿੱਚ ਫਿਰ ਤੋਂ ਆਪਣੀ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ, ਸਾਨੂੰ ਇੱਕ ਨਵਾਂ ਬਲ, ਨਵੀਂ ਆਸ਼ੀਸ਼ ਦੇ ਨਾਲ, ਆਪਣੇ ਆਨੰਦ ਦੇ ਨਾਲ ਭਰਪੂਰ ਕਰਕੇ ਇਸ ਅੰਮ੍ਰਿਤ ਵੇਲੇ ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਵਿੱਚੋਂ ਸਾਨੂੰ ਲੈ ਕੇ ਆਇਆ। ਉਸ ਸਾਮਰਥੀ ਪਰਮੇਸ਼ਰ ਦਾ ਧੰਨਵਾਦ ਕਰਦੇ ਹੋਏ ਅਬਰਾਹਮ, ਇਜ਼ਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਪਰਮੇਸ਼ਰ ਦੀ ਮਹਿਮਾ ਕਰਦੇ ਹਾਂ, ਜੋ ਸਾਡਾ ਵੀ ਪਰਮੇਸ਼ਰ ਆ, ਜੋ ਕਦੀ ਨਾ ਬਦਲਣ ਵਾਲਾ, ਕਦੀ ਨਾ ਉਂਗਲਾਉਣ ਵਾਲਾ, ਜੋ ਜੀਵਤਾ ਪਰਮੇਸ਼ਰ ਹੈ, ਜੋ ਸਾਨੂੰ ਕਦੀ ਨਾ ਛੱਡਦਾ, ਕਦੀ ਨਾ ਤਿਆਗਦਾ, ਜੋ ਕਹਿੰਦਾ ਯੁੱਗ ਦੇ ਅੰਤ ਤੱਕ ਮੈਂ ਤੇਰੇ ਨਾਲ ਆ। ਖੁਦਾਵੰਦ ਕਹਿੰਦਾ ਮੈਂ ਆਪਣੇ ਲਹੂ ਦੇ ਨਾਲ ਤੈਨੂੰ ਧੋ ਦਿੱਤਾ, ਮੈਂ ਆਪਣੇ ਕਰੂਸ ਦੇ ਦੁਆਰਾ, ਮੈਂ ਤੈਨੂੰ ਆਪਣੇ ਕੋੜਿਆਂ ਦੀ ਮਾਰ ਦੇ ਦੁਆਰਾ ਮੈਂ ਤੈਨੂੰ ਚੰਗਾ ਕਰ ਚੁੱਕਿਆ, ਮੈਂ ਆਪਣੇ ਵਚਨਾਂ ਦੇ ਦੁਆਰਾ ਮੈਂ ਤੈਨੂੰ ਛੁਡਾ ਚੁੱਕਿਆ। ਪਰਮੇਸ਼ਰ ਨੇ ਕਿਹਾ ਮੈਂ ਤੈਨੂੰ ਹਰ ਕਰਜ਼ ਤੋਂ ਆਜ਼ਾਦ ਕਰ ਚੁੱਕਿਆ। ਜੋ ਮਸੀਹ ਵਿੱਚ ਉਹਨੇ ਕਿਹਾ ਇੱਕ ਨਵੀਂ ਸ੍ਰਿਸ਼ਟੀ ਆ, ਪੁਰਾਣੀਆਂ ਗੱਲਾਂ ਬੀਤ ਗਈਆਂ, ਸਭ ਨਵੀਆਂ ਹੋ ਚੁੱਕੀਆਂ। ਕਹੋ ਕਿ ਪਰਮੇਸ਼ਰ ਮੈਂ ਤੇਰੇ ਵਿੱਚ ਆ ਪਰਮੇਸ਼ਰ, ਤੇਰੇ ਲਹੂ ਨੇ ਮੈਨੂੰ ਧੋਤਾ, ਤੇਰੇ ਕੋੜਿਆਂ ਦੀ ਸਾਮਰਥ ਨੇ ਮੈਨੂੰ ਚੰਗਾ ਕੀਤਾ ਪਰਮੇਸ਼ਰ, ਤੇਰੇ ਵਚਨਾਂ ਨੇ ਪਿਤਾ ਮੈਨੂੰ ਹਰ ਗਰੀਬੀ ਤੋਂ, ਹਰ ਕਰਜ਼ ਤੋਂ ਆਜ਼ਾਦ ਕੀਤਾ ਪਰਮੇਸ਼ਰ। ਖੁਦਾਵੰਦ ਤੂੰ ਮੈਨੂੰ ਆਪਣਾ ਉਧਾਰ ਦਿਖਾ ਕੇ ਆਪਣੀ ਪ੍ਰੈਜ਼ੈਂਸ ਦੇ ਵਿੱਚ ਲੈ ਕੇ ਆਂਦਾ ਪਰਮੇਸ਼ਰ। ਐ ਖੁਦਾਵੰਦ ਤੂੰ ਮੇਰੇ ਤੇ ਆਪਣੀ ਕਿਰਪਾ ਭਰੀ ਨਿਗਾਹ ਨੂੰ ਪਰਮੇਸ਼ਰ ਕੀਤਾ, ਮੈਂ ਉਹਦੇ ਲਈ ਤੇਰਾ ਧੰਨਵਾਦ ਕਰਦਾ ਪਰਮੇਸ਼ਰ।
ਖੁਦਾਵੰਦ, ਤੇਰੀ ਦਇਆ, ਤੇਰੀ ਕਿਰਪਾ ਜੋ ਮੇਰੇ ਉੱਤੇ ਹੋਈ ਪਰਮੇਸ਼ਰ, ਉਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ, ਕਿਉਂਕਿ ਖੁਦਾਵੰਦ ਯਹੋਵਾ ਤੂੰ ਮੈਨੂੰ ਚੁਣਿਆ ਠਹਿਰਾਇਆ ਤਾਂ ਕਿ ਮੈਂ ਬਹੁਤ ਸਾਰਾ ਫਲ ਲੈ ਕੇ ਆ ਸਕਾਂ। ਸੋ ਕਹੋ ਕਿ ਪਰਮੇਸ਼ਰ, ਅੱਜ ਮੈਂ ਤੇਰੀ ਮਹਾਨ ਯੋਜਨਾ ਦੇ ਨਾਲ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਇਆ ਨਹੀਂ, ਬਲਕਿ ਲਿਆਇਆ ਗਿਆ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ। ਕਹੋ ਕਿ ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ। Good morning Holy Spirit. ਪਵਿੱਤਰ ਆਤਮਾ, ਤੁਹਾਡੇ ਤੋਂ ਬਿਨਾਂ ਅਸੀਂ ਕੁਝ ਨਹੀਂ ਹਾਂ। ਖੁਦਾਵੰਦ ਪਾਕ ਰੂਹ, ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ, ਖੁਦਾਵੰਦ ਹੇ ਪਵਿੱਤਰ ਆਤਮਾ, ਅਸੀਂ ਤੈਨੂੰ ਮੰਗਦੇ ਹਾਂ, ਸਾਡੀਆਂ ਜ਼ਿੰਦਗੀਆਂ ਤੇ ਠਹਿਰੋ, ਸਾਡੇ ਘਰਾਣਿਆਂ 'ਚ ਇੰਟਰਫੇਅਰ ਕਰੋ, ਮੇਰੀ ਲਾਈਫ 'ਚ ਇੰਟਰਫੇਅਰ ਕਰੋ, ਅੱਜ ਦੇ ਮੇਰੇ ਸਾਰੇ ਕੰਮਾਂ ਦੇ ਵਿੱਚ ਇੰਟਰਫੇਅਰ ਕਰੋ, ਮੈਨੂੰ ਬਰਕਤ ਦਿਓ, ਮੈਨੂੰ ਇੱਕ ਆਸ਼ੀਸ਼ ਦਾ ਕਾਰਨ ਬਣਾਓ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਅੱਜ ਮੈਨੂੰ ਆਪਣੇ ਆਤਮਾ ਦੇ ਦੁਆਰਾ ਜਿਵਾਲ, ਮੇਰੀਆਂ ਮੁਰਦਾ ਚੀਜ਼ਾਂ ਨੂੰ ਪਵਿੱਤਰ ਆਤਮਾ ਜਿਵਾਲ ਦੇ। ਖੁਦਾਵੰਦ, ਜਿਸ ਤਰ੍ਹਾਂ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਤੁਸੀਂ ਮੁਰਦਿਆਂ ਵਿੱਚੋਂ ਜੀ ਉਠਾਇਆ, ਉਸੇ ਤਰ੍ਹਾਂ ਖੁਦਾਵੰਦ ਅੱਜ ਤੇਰੀ ਪ੍ਰੈਜ਼ੈਂਸ, ਅੱਜ ਤੇਰਾ ਮਸਹ, ਅੱਜ ਖੁਦਾਵੰਦ ਪਵਿੱਤਰ ਆਤਮਾ ਤੁਹਾਡੀ ਉਹ ਸਾਮਰਥ ਮੈਨੂੰ ਜੀ ਉਠਾਵੇ, ਮੇਰੀ ਮੈਰਿਡ ਲਾਈਫ ਨੂੰ, ਮੇਰੇ ਮੁਰਦੇ ਰਿਲੇਸ਼ਨਸ਼ਿਪਸ ਨੂੰ ਪਰਮੇਸ਼ਰ ਖੁਦਾਵੰਦ, ਮੇਰੇ ਮੁਰਦਾ ਫਾਈਨੈਂਸ ਨੂੰ, ਮੇਰੇ ਮੁਰਦਾ ਅੰਗਾਂ ਨੂੰ ਪਰਮੇਸ਼ਰ, ਮੇਰੇ ਮੁਰਦਾ ਹਾਲਾਤਾਂ ਨੂੰ ਪਰਮੇਸ਼ਰ ਖੁਦਾਵੰਦ ਪਾਕ ਰੂਹ ਅੱਜ ਜੀ ਉਠਾ। ਪਵਿੱਤਰ ਆਤਮਾ ਅੱਜ ਜੀ ਉਠਾ, ਤੇਰੇ ਜੀ ਉੱਠਣ ਦੀ ਸਾਮਰਥ ਨੂੰ ਅਸੀਂ ਮੰਗਦੇ ਹਾਂ ਲਾਰਡ। ਅੱਜ ਤੇਰੇ ਜੀ ਉੱਠਣ ਦੀ ਸਾਮਰਥ ਖੁਦਾਵੰਦ ਮੇਰੀ ਪ੍ਰਾਰਥਨਾ 'ਚ ਤੇਰੇ ਲੋਕਾਂ ਤੇ ਉਤਰੇ ਖੁਦਾਵੰਦ। ਐ ਯਹੋਵਾ ਖੁਦਾਵੰਦ ਖੁਦਾ, ਯਹੋਵਾ ਯਰੀ, ਯਹੋਵਾ ਰਾਫਾ, ਯਹੋਵਾ ਐਲੋਹਿਮ, ਖੁਦਾਵੰਦ ਅੱਜ ਇਹਨਾਂ ਨੂੰ ਛੂ ਲੈ ਸਾਮਰਥੀ ਪਰਮੇਸ਼ਰ। ਖੁਦਾਵੰਦ ਅੱਜ ਇਹ ਅੰਮ੍ਰਿਤ ਵੇਲੇ ਜੋ ਤਿਆਰੀ ਕਰਕੇ ਪਰਮੇਸ਼ਰ ਤੇਰੀ ਪ੍ਰੈਜ਼ੈਂਸ ਦੇ ਵਿੱਚ ਆ, ਖੁਦਾਵੰਦ ਤੇਰਾ ਆਤਮਾ ਅੱਜ ਇਹਨਾਂ ਤੇ ਉਤਰੇ ਖੁਦਾਵੰਦ, ਅੱਜ ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ ਖੁਦਾਵੰਦ, ਤੇਰਾ ਮਸਾ ਅੱਜ ਸਾਰੇ ਜੂਲਿਆਂ ਨੂੰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਤੋੜੇ ਖੁਦਾਵੰਦ, ਸਾਰੇ ਸ਼ੈਤਾਨ ਦੀਆਂ ਯੋਜਨਾ ਇਹਨਾਂ ਦੀ ਲਾਈਫ ਚੋਂ ਕੈਂਸਲ ਹੋ ਜਾਣ ਪਰਮੇਸ਼ਰ। ਸੋ ਕਹੋ ਕਿ ਪਰਮੇਸ਼ਰ ਤੇਰਾ ਧੰਨਵਾਦ ਹੋ, ਤੇਰਾ ਧੰਨਵਾਦ ਹੋ, ਤੇਰਾ ਧੰਨਵਾਦ ਹੋ ਪਿਤਾ, ਤੇਰਾ ਧੰਨਵਾਦ ਹੋ ਖੁਦਾਵੰਦ, ਜੋ ਅਸੀਂ ਤੇਰੀਆਂ ਭਲਾਈਆਂ ਨੂੰ ਦੇਖ ਚੁੱਕੇ ਹਾਂ ਪਰਮੇਸ਼ਰ, ਜੋ ਅਸੀਂ ਦੇਖਣ ਜਾ ਰਹੇ ਹਾਂ ਪਰਮੇਸ਼ਰ, ਜੋ ਤੂੰ ਸਾਡੇ ਤੇ ਕਰਨ ਜਾ ਰਿਹਾ, ਉਹਨਾਂ ਸਭ ਭਲਾਈਆਂ ਦੀ ਲਾਰਡ ਤੇਰਾ ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ, ਧੰਨਵਾਦ ਹੋ ਪਰਮੇਸ਼ਰ। ਤੂੰ ਮੇਰੇ ਸੋਗ ਨੂੰ ਆਨੰਦ ਦੇ ਵਿੱਚ ਬਦਲਣ ਜਾ ਰਿਹਾ ਪਰਮੇਸ਼ਰ, ਤੇਰਾ ਧੰਨਵਾਦ ਹੋ। ਮੇਰੇ ਪਿੱਟਣ ਨੂੰ ਨੱਚਣ ਦੇ ਵਿੱਚ ਤੂੰ ਬਦਲਣ ਜਾ ਰਿਹਾ ਪਰਮੇਸ਼ਰ, ਤੇਰਾ ਧੰਨਵਾਦ ਹੋ। ਮੇਰੀ ਸਪਿਰਚੁਅਲ ਲਾਈਫ ਨੂੰ ਤੂੰ ਰੀਬਿਲਡ, ਰਿਸਟੋਰ ਕਰਨ ਜਾ ਰਿਹਾ ਪਰਮੇਸ਼ਰ ਖੁਦਾਵੰਦ, ਮੈਂ ਤੇਰਾ ਧੰਨਵਾਦ ਕਰਦਾ। ਅੱਜ ਦੇ ਤੂੰ ਮੇਰੇ ਸਾਰੇ ਕੰਮਾਂ ਤੇ ਮੈਨੂੰ ਬਰਕਤ ਦੇਣ ਜਾ ਰਿਹਾ, ਮੈਂ ਤੇਰਾ ਧੰਨਵਾਦ ਕਰਦਾ। ਤੂੰ ਮੈਨੂੰ ਉੱਚੀਆਂ ਸਥਾਨਾਂ ਤੇ ਬਿਠਾਉਣ ਜਾ ਰਿਹਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਤੂੰ ਮੈਨੂੰ ਅੱਛੀ ਜੌਬ ਦੇਣ ਜਾ ਰਿਹਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ। ਤੂੰ ਮੇਰੇ ਗਰਭ ਨੂੰ ਖੋਲਣ ਜਾ ਰਿਹਾ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ।
ਅੱਜ ਜਿਹੜੇ ਕੰਮ ਦੇ ਵਿੱਚ ਮੈਂ ਖੁਦਾਵੰਦ, ਜਿਹੜੇ ਕੰਮਾਂ ਨੂੰ ਮੈਂ ਕਰਨ ਜਾ ਰਿਹਾ ਪਰਮੇਸ਼ਰ, ਅੱਜ ਤੂੰ ਉਹਦੇ ਲਈ ਮੇਰੇ ਰਸਤਿਆਂ ਨੂੰ ਖੋਲਣ ਜਾ ਰਿਹਾ। ਤੂੰ ਮੈਨੂੰ ਡਿਵਾਈਨ ਹੈਲਪਰ ਦੇਣ ਜਾ ਰਿਹਾ, ਤੂੰ ਮੈਨੂੰ ਫੇਵਰ ਦੇਣ ਜਾ ਰਿਹਾ ਪਰਮੇਸ਼ਰ, ਤੂੰ ਮੈਨੂੰ ਬਲੈਸ ਕਰਨ ਜਾ ਰਿਹਾ ਪਰਮੇਸ਼ਰ, ਤੂੰ ਮੇਰੇ ਇਰਦ ਗਿਰਦ ਦੇ ਐਟਮੋਸਫੇਅਰ ਨੂੰ ਚੇਂਜ ਕਰਨ ਜਾ ਰਿਹਾ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ। ਕਹੋ ਕਿ ਪਰਮੇਸ਼ਰ, ਮੈਂ ਤੇਰੀ ਹਰ ਬਰਕਤ ਲਈ ਤੇਰਾ ਧੰਨਵਾਦ ਕਰਦਾ। Thank you Jesus, thank you Jesus, thank you Jesus, thank you Jesus. Hallelujah, hallelujah, hallelujah. ਤੁਸੀਂ ਬਲੈਸਡ ਲੋਕ ਹੋ ਜੋ ਹਰ ਰੋਜ਼ ਤੁਸੀਂ ਪਰਮੇਸ਼ਰ ਦੀ ਪ੍ਰੈਜ਼ੈਂਸ ਵਿੱਚ ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਆਪਣੇ ਸਮੇਂ ਨੂੰ ਬੋਂਦੇ ਆ। ਪਰਮੇਸ਼ਰ ਤੁਹਾਨੂੰ ਰਿਸਟੋਰ ਕਰਦੇ ਆ, ਪਰਮੇਸ਼ਰ ਤੁਹਾਨੂੰ ਬਲੈਸ ਕਰਦੇ ਆ। ਹਰ ਰੋਜ਼ ਤੁਸੀਂ ਸਮੇਂ ਦੇ ਅਨੁਸਾਰ ਜਦੋਂ ਤੁਸੀਂ ਬੈਠਦੇ ਨਾ ਪ੍ਰਾਰਥਨਾਵਾਂ ਨਾਲ ਜੁੜ ਕੇ ਆਪਣਾ ਬੈਸਟ ਸਮਾਂ ਪਰਮੇਸ਼ਰ ਨੂੰ ਦਿੰਦੇ ਆ, ਤੁਸੀਂ ਆਪਣੇ ਰਿਲੇਸ਼ਨਸ਼ਿਪ ਨੂੰ ਖੁਦਾਵੰਦ ਦੇ ਨਾਲ ਇੱਕ ਗੁੱਡ ਬੈਸਟ ਰਿਲੇਸ਼ਨਸ਼ਿਪ ਬਣਾਉਂਦੇ ਆ। ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ ਦੇ ਵਿੱਚ ਵੱਡੇ ਕਾਰਜ ਕਰਦੇ, ਪਰਮੇਸ਼ਰ ਤੁਹਾਨੂੰ ਬਲੈਸ ਕਰਦੇ ਆ। ਹਰ ਰੋਜ਼ ਜਦ ਤੁਸੀਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜ ਕੇ ਆਪਣਾ ਅੱਛਾ ਬੀਜ ਬੋਂਦੇ ਆ, ਆਪਣੀ ਜ਼ੁਬਾਨ ਨੂੰ ਪਰਮੇਸ਼ਰ ਦੀ ਹਜ਼ੂਰੀ ਵਿੱਚ ਅੰਗੀਕਾਰਾਂ ਦੇ ਨਾਲ ਪਰਮੇਸ਼ਰ ਦੇ ਵਚਨਾਂ ਦੇ ਦੁਆਰਾ ਤੁਸੀਂ ਪ੍ਰਾਰਥਨਾ ਕਰਦੇ ਹੋ, ਉਹਦੀ ਪ੍ਰੈਜ਼ੈਂਸ ਦੇ ਵਿੱਚ ਬੋਂਦੇ ਆ, ਪਰਮੇਸ਼ਰ ਤੁਹਾਡੀਆਂ ਜ਼ਿੰਦਗੀਆਂ 'ਚ ਤੁਹਾਨੂੰ ਪ੍ਰਤੀਫਲ ਦੇਵੇਗਾ, ਤੁਹਾਨੂੰ ਬਲੈਸ ਕਰੇਗਾ। ਸੋ ਇਸੇ ਤਰ੍ਹਾਂ ਇਹਨਾਂ ਪ੍ਰਾਰਥਨਾਵਾਂ ਦੇ ਨਾਲ ਜੁੜੇ ਰਹਿਣਾ, ਬਣੇ ਰਹਿਣਾ। ਔਰ ਸਭ ਜਨ ਆਪਣੇ ਹੋਠਾਂ ਨੂੰ ਖੋਲੋ, ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰੋ ਅੱਜ ਦੇ ਵਰਡ ਦੇ ਲਈ, ਪਰਮੇਸ਼ਰ ਦੇ ਜੀਵਿਤ ਵਚਨਾਂ ਦੇ ਲਈ। ਉਹ ਵਚਨ ਜੋ ਸਾਨੂੰ ਜੀਣਾ ਸਿਖਾਉਂਦੇ ਆ, ਉਹ ਵਚਨ ਜੋ ਸਾਡੇ ਲਈ ਰਸਤਿਆਂ ਨੂੰ ਖੋਲਦੇ ਆ, ਉਹ ਵਚਨ ਜੋ ਸਾਨੂੰ ਆਉਣ ਵਾਲੀਆਂ ਤਬਾਹੀਆਂ ਤੋਂ ਬਚਾਉਂਦੇ ਆ, ਉਹ ਮੇਰੇ ਪਰਮੇਸ਼ਰ ਦੇ ਮੂੰਹ ਦੇ ਜੀਵਿਤ ਵਚਨ ਜੋ ਸਾਨੂੰ ਜੀਵਿਤ ਕਰਦੇ ਆ, ਸਾਡੀ ਮੂਰਖਤਾਈਆਂ ਨੂੰ ਖਤਮ ਕਰਕੇ ਪਰਮੇਸ਼ਰ ਸਾਨੂੰ ਬੁੱਧੀਮਾਨ ਬਣਾਉਂਦੇ ਆ, ਸਾਨੂੰ ਆਪਣੇ ਗਿਆਨ ਦੇ ਵਿੱਚ ਵਧਾਉਂਦੇ ਆ ਤਾਂ ਕਿ ਕੋਈ ਅਗਿਆਨਤਾ ਸਾਨੂੰ ਨਾਸ਼ ਨਾ ਕਰ ਸਕੇ। ਸੋ ਕਹੋ ਕਿ ਪਰਮੇਸ਼ਰ, ਅੱਜ ਆਪਣੇ ਵਚਨ ਨੂੰ ਭੇਜ ਕੇ ਮੇਰੇ ਨਾਲ ਗੱਲ ਕਰ ਪਰਮੇਸ਼ਰ, ਔਰ ਮੈਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾ, ਕਿਉਂਕਿ ਜਦ ਜਦ ਤੂੰ ਆਪਣੇ ਵਚਨ ਨੂੰ ਭੇਜਿਆ, ਤੇਰਾ ਸੰਪੂਰਨ ਛੁਟਕਾਰਾ ਮੇਰੀ ਲਾਈਫ ਦਾ ਹਿੱਸਾ ਹੋਇਆ ਪਰਮੇਸ਼ਰ। ਤੂੰ ਮੈਨੂੰ ਸੰਪੂਰਨ ਪਰਮੇਸ਼ਰ ਡਿਲੀਵਰ ਕੀਤਾ, ਮੈਨੂੰ ਚੰਗਾ ਕੀਤਾ, ਮੈਨੂੰ ਆਜ਼ਾਦ ਕੀਤਾ ਪਰਮੇਸ਼ਰ। ਅੱਜ ਇਸ ਵਚਨ ਦੇ ਦੁਆਰਾ ਮੈਂ ਕੰਪਲੀਟ ਆਪਣੀ ਹੀਲਿੰਗ ਨੂੰ ਲੈ ਸਕਾਂ ਪਰਮੇਸ਼ਰ, ਆਪਣੀ ਡਿਲੀਵਰੈਂਸ ਨੂੰ ਲੈ ਸਕਾਂ, ਆਪਣੀ ਬਰਕਤ ਨੂੰ ਲੈ ਸਕਾਂ ਪਰਮੇਸ਼ਰ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ, ਅੱਜ ਦਿਨ ਪ੍ਰਾਰਥਨਾ ਦੇ ਨਾਲ ਜੁੜਿਆ ਇੱਕ ਇੱਕ ਜਨ ਸੇਮ ਨਾ ਰਵੇ ਪਰਮੇਸ਼ਰ। ਤੇਰੀ ਪਵਿੱਤਰ ਸਾਮਰਥ ਇਹਨਾਂ ਨੂੰ ਘੇਰੇ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਖੁਦਾਵੰਦ। ਅੱਜ ਦਾ ਵਚਨ ਇਹਨਾਂ ਨਾਲ ਗੱਲ ਕਰੇ ਪਿਤਾ, ਤੇਰਾ ਹੈਵਨ ਇਹਨਾਂ ਤੇ ਖੁੱਲੇ ਜਦ ਇਹ ਵਚਨ ਨੂੰ ਸੁਣਨ ਪਰਮੇਸ਼ਰ, ਇਹ ਸਮਝਣ ਪਿਤਾ ਔਰ ਇਹ ਸੌ ਗੁਣਾ ਫਲ ਲੈ ਕੇ ਆਉਣ ਪਰਮੇਸ਼ਰ। ਔਰ ਖੁਦਾਵੰਦ, ਹਰ ਦੁਸ਼ਟ ਆਤਮਾ ਇਹਨਾਂ ਦੀ ਲਾਈਫ ਨੂੰ ਛੱਡ ਕੇ ਜਾਵੇ। ਇਹ ਖੁਦਾਵੰਦ ਵਚਨ ਨੂੰ ਸੁਣਦਿਆਂ ਸੁਣਦਿਆਂ ਹੀਲਡ ਹੋਣ ਪਰਮੇਸ਼ਰ, ਡਿਲੀਵਰ ਹੋਣ ਯਿਸੂ ਦੇ ਨਾਮ ਵਿੱਚ ਖੁਦਾਵੰਦ। ਔਰ ਯਹੋਵਾ ਪਰਮੇਸ਼ਰ, ਤੇਰੀ ਬਰਕਤ, ਤੇਰੀ ਆਸ਼ੀਸ਼ ਇਹਨਾਂ ਤੇ ਠਹਿਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ। ਸਭ ਬੋਲੋ ਆਮੀਨ।
ਸੋ ਸਭ ਜਣ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਾਂਗੇ। ਸਭ ਤੋਂ ਪਹਿਲਾਂ ਅੱਜ ਦੇ ਵਚਨ ਨੂੰ ਸੁਣਨ ਤੋਂ ਪਹਿਲਾਂ ਕਰੋ ਗੈਰ ਜ਼ੁਬਾਨ ਚ ਪ੍ਰਾਰਥਨਾ। ਰੇਬੇ ਸ਼ੇਖੇ ਥੇ ਨੇਲੇ ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ ਰੇਖੇ ਥੇ ਨੇਲੇ ਰੇ ਬੋਰੋ ਸ਼ੇਖੇ ਥੇ ਨੇਲੇ ਰੇ ਬੇਰੇ ਸ਼ੇਖੇ ਥੇ ਨੇਲੇ ਰੇ ਬੇਰੇ ਰਾਬਾ ਸ਼ਾਖਾ ਥਾਨਾ ਲਾ ਰਾਬਾ ਬਾਬਾ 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 ਰੋਕੋ ਕੋ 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 ਤੋ ਰੋਬੋਰੋ ਯੋਕੋ ਤੋ ਨੋਲੋ ਰੋਬੋਰੋ ਸ਼ੇਖੇ ਤੇ ਨੇਲੇ ਰੇ ਬੇਰੇ। ਕਹਿੰਦੇ ਹਾਂ ਕਿ ਪਰਮੇਸ਼ਰ, ਮੈਂ ਤਿਆਰ ਹਾਂ ਖੁਦਾਵੰਦ, ਅੱਜ ਮੈਨੂੰ ਬਰਕਤ ਦੇ, ਮੈਨੂੰ ਬਲੈਸ ਕਰ ਪਰਮੇਸ਼ਰ। ਰੇਬੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਸਭ ਬੋਲੋ ਆਮੀਨ, ਆਮੀਨ। ਬੁੱਧ ਤੇ ਸਿੱਖਿਆ ਜਾਣਨ ਲਈ ਅਤੇ ਸਮਝ ਦੀਆਂ ਗੱਲਾਂ ਬੁੱਝਣ ਲਈ, ਚਤਰਾਈ ਦੀ ਸਿੱਖਿਆ ਪ੍ਰਾਪਤ ਕਰਨ ਦੇ ਲਈ, ਨਾਲੇ ਧਰਮ, ਨਿਆਂ ਤੇ ਇਨਸਾਫ ਵੀ, ਭੋਲਿਆਂ ਨੂੰ ਸਿਆਣਪ ਅਤੇ ਜਵਾਨਾਂ ਨੂੰ ਗਿਆਨ ਤੇ ਮੱਤ ਦੇਣ ਲਈ। ਭਈ ਬੁੱਧਵਾਨ ਸੁਣ ਕੇ ਆਪਣੇ ਗਿਆਨ ਨੂੰ ਵਧਾਵੇ ਅਤੇ ਸਮਝ ਵਾਲਾ ਬੁੱਧ ਦੀਆਂ ਜੁਗਤਾਂ ਪ੍ਰਾਪਤ ਕਰੇ। ਭਈ ਉਹ ਕਹਾਵਤਾਂ ਤੇ ਦ੍ਰਿਸ਼ਟਾਂਤਾਂ ਅਤੇ ਬੁੱਧਵਾਨਾਂ ਦੀਆਂ ਗੱਲਾਂ ਅਤੇ ਬੁਝਾਰਤਾਂ ਨੂੰ ਸਮਝਣ। ਯਹੋਵਾ ਦਾ ਭੈ ਗਿਆਨ ਦਾ ਮੂਲ ਹੈ, ਬੁੱਧ ਅਤੇ ਸਿੱਖਿਆ ਨੂੰ ਮੂਰਖ ਤੁੱਛ ਜਾਣਦੇ ਹਨ। ਹੇ ਮੇਰੇ ਪੁੱਤਰ, ਤੂੰ ਆਪਣੇ ਪਿਓ ਦਾ ਉਪਦੇਸ਼ ਸੁਣ ਅਤੇ ਆਪਣੀ ਮਾਂ ਦੀ ਤਾਲੀਮ ਨੂੰ ਨਾ ਛੱਡੀਂ, ਕਿਉਂ ਜੋ ਉਹ ਤੇਰੇ ਸਿਰ ਲਈ ਸਿੰਗਾਰਨ ਵਾਲਾ ਸਿਹਰਾ ਅਤੇ ਤੇਰੇ ਗਲ ਦੇ ਲਈ ਕੈਂਠਾ ਹੋਣਗੀਆਂ। ਹੇ ਮੇਰੇ ਪੁੱਤਰ, ਜੇ ਕਦੀ ਪਾਪੀ ਤੈਨੂੰ ਫੁਸਲਾਉਣ ਤਾਂ ਤੂੰ ਉਹਨਾਂ ਦੀ ਨਾ ਮੰਨੀਂ। ਜੇ ਉਹ ਆਖਣ, ਭਾਈ ਸਾਡੇ ਨਾਲ ਚੱਲ, ਅਸੀਂ ਖੂਨ ਕਰਨ ਨੂੰ ਦਾਅ ਲਾਈਏ, ਪਰ ਨਾਹੱਕ ਬੇਦੋਸ਼ਾਂ ਦੀ ਘਾਤ ਵਿੱਚ ਲੁਕ ਕੇ ਬੈਠੀਏ। ਅਸੀਂ ਉਹਨਾਂ ਨੂੰ ਪਤਾਲ ਵਾਂਗੂ ਜਿਉਂ ਜਿਉਂਦਾ ਹੀ ਭੱਛ ਲਈਏ ਅਤੇ ਸਾਬਤਾ ਉਹਨਾਂ ਵਾਂਗੂ ਜੋ ਟੋਏ ਵਿੱਚ ਉਤਰਦੇ ਹਨ। ਸਾਨੂੰ ਸਭ ਪ੍ਰਕਾਰ ਦੇ ਅਨਮੋਲ ਪਦਾਰਥ ਮਿਲਣਗੇ, ਅਸੀਂ ਲੁੱਟ ਦੇ ਮਾਲ ਨਾਲ ਆਪਣੇ ਘਰ ਭਰ ਲਈਏ ਲਵਾਂਗੇ। ਸਾਡੇ ਵਿੱਚ ਹੀ ਆਪਣਾ ਗੁਣਾ ਪਾ ਲੈ, ਸਾਡੀ ਸਭਨਾਂ ਦੀ ਇੱਕੋ ਹੀ ਥੈਲੀ ਹੋਊ। ਹੇ ਮੇਰੇ ਪੁੱਤਰ, ਤੂੰ ਉਹਨਾਂ ਦੇ ਸੰਗ ਉਸ ਰਾਹ ਵਿੱਚ ਨਾ ਤੁਰੀਂ, ਉਹਨਾਂ ਦੇ ਮਾਰਗਾਂ ਤੋਂ ਆਪਣੇ ਪੈਰ ਨੂੰ ਰੋਕੀਂ, ਕਿਉਂ ਜੋ ਉਹਨਾਂ ਦੇ ਪੈਰ ਬੁਰਿਆਈ ਵੱਲ ਨੱਠਦੇ ਨੱਠਦੇ ਅਤੇ ਖੂਨ ਕਰਨ ਨੂੰ ਫੁਰਤੀ ਕਰਦੇ ਹਨ। ਕਿਸੇ ਪੰਛੀ ਦੇ ਵੇਖਦਿਆਂ ਜਾਲ ਵਿਛਾਉਣਾ ਵਿਅਰਥ ਹੈ, ਉਹ ਆਪਣਾ ਹੀ ਖੂਨ ਕਰਨ ਲਈ ਦਾਅ ਲਾਉਂਦੇ ਹਨ। ਉਹ ਆਪਣੀਆਂ ਹੀ ਜਾਨਾਂ ਦੇ ਲਈ ਲੁਕ ਕੇ ਘਾਤ ਵਿੱਚ ਬੈਠਦੇ ਹਨ। ਨਫੇ ਦੇ ਸਾਰੇ ਲੋਭੀਆਂ ਦੀ ਚਾਲ ਅਜਿਹੀ ਹੁੰਦੀ ਹੈ, ਉਹ ਆਪਣੇ ਮਾਲਕਾਂ ਦੀ ਜਾਨ ਲੈ ਜਾਂਦਾ ਹੈ। ਬੁੱਧ ਗਲੀਆਂ ਵਿੱਚ ਉੱਚੀ ਦੇ ਕੇ ਬੋਲਦੀ ਹੈ, ਉਹ ਚੌਂਕਾਂ ਵਿੱਚ ਹਾਕਾਂ ਮਾਰਦੀ ਹੈ, ਉਹ ਬਾਜ਼ਾਰਾਂ ਦੀਆਂ ਸਿਰੀਆਂ ਉੱਤੇ ਹੋਕਾ ਦਿੰਦੀ ਹੈ।
ਉਹ ਫਾਟਕਾਂ ਦੇ ਲਾਂਘਿਆਂ ਉੱਤੇ ਅਤੇ ਸ਼ਹਿਰ ਵਿੱਚ ਇਹ ਗੱਲਾਂ ਕਰਦੀ ਹੈ, ਹੇ ਭੋਲਿਓ, ਤੁਸੀਂ ਕਦੋਂ ਤਾਈਂ ਭੋਲੇਪਨ ਨਾਲ ਪ੍ਰੀਤ ਪਾਲੋਗੇ? ਅਤੇ ਮਖੌਲੀਏ ਆਪਣੇ ਮਖੌਲ ਤੋਂ ਪ੍ਰਸੰਨ ਹੋਣਗੇ ਅਤੇ ਮੂਰਖ ਗਿਆਨ ਨਾਲ ਵੈਰ ਰੱਖਣਗੇ। ਮੇਰੀ ਤਾੜ ਸੁਣ ਕੇ ਮੁੜੋ, ਵੇਖੋ ਮੈਂ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗੀ, ਮੈਂ ਆਪਣੇ ਵਚਨ ਤੈਨੂੰ ਸਮਝਾਵਾਂਗੀ। ਮੈਂ ਤਾਂ ਆਵਾਜ਼ ਮਾਰੀ ਪਰ ਤੁਸਾਂ ਆਖਾ ਨਾ ਮੰਨਿਆ, ਮੈਂ ਹੱਥ ਪਸਾਰਿਆ ਪਰ ਕਿਸੇ ਨੇ ਵੀ ਧਿਆਨ ਨਾ ਕੀਤਾ। ਸਗੋਂ ਤੁਸਾਂ ਮੇਰੀਆਂ ਸਾਰੀਆਂ ਮੱਤਾਂ ਨੂੰ ਵਿਸਾਰ ਦਿੱਤਾ ਅਤੇ ਮੇਰੀ ਤਾੜ ਦੀ ਕੁਛ ਚਾਹ ਨਾ ਕੀਤੀ। ਮੈਂ ਵੀ ਤੁਹਾਡੀ ਬਿਪਤਾ ਉੱਤੇ ਹੱਸਾਂਗੀ ਅਤੇ ਜਦ ਤੁਹਾਡੇ ਉੱਤੇ ਭੈ ਆ ਪਵੇਗਾ ਤਾਂ ਮੈਂ ਠੱਠਾ ਮਾਰਾਂਗੀ। ਜਿਸ ਵੇਲੇ ਝੱਖੜ ਝੋਲੇ ਵਾਂਗਰ ਤੁਹਾਡੇ ਉੱਤੇ ਭੈ ਆ ਪਵੇਗਾ ਅਤੇ ਵਾਵਰੋਲੇ ਦੀ ਨਿਆਈਂ ਤੁਹਾਡੇ ਉੱਤੇ ਬਿਪਤਾ ਆ ਪਵੇਗੀ ਅਤੇ ਤੁਹਾਨੂੰ ਕਸ਼ਟ ਅਤੇ ਸੰਕਟ ਹੋਵੇਗਾ। ਉਸ ਵੇਲੇ ਉਹ ਮੇਰੀਆਂ ਦੁਹਾਈਆਂ ਦੇਣਗੇ ਪਰ ਮੈਂ ਉੱਤਰ ਨਾ ਦੇਵਾਂਗੀ। ਉਹ ਮਨੋਂ ਲਾ ਕੇ ਮੈਨੂੰ ਭਾਲਣਗੇ ਪਰ ਮੈਂ ਉਹਨਾਂ ਨੂੰ ਨਾ ਲੱਭਾਂਗੀ, ਕਿਉਂ ਜੋ ਉਹਨਾਂ ਨੇ ਗਿਆਨ ਨਾਲ ਵੈਰ ਰੱਖਿਆ ਅਤੇ ਯਹੋਵਾ ਦਾ ਭੈ ਪਸੰਦ ਨਾ ਕੀਤਾ। ਉਹਨਾਂ ਮੇਰੀ ਮੱਤ ਦੀ ਕੁਝ ਲੋੜ ਨਾ ਰੱਖੀ ਅਤੇ ਮੇਰੀ ਸਾਰੀ ਤਾੜ ਨੂੰ ਤੁੱਛ ਜਾਣਿਆ। ਇਸ ਲਈ ਉਹ ਆਪਣੀ ਕਰਨੀ ਦਾ ਫਲ ਭੋਗਣਗੇ ਅਤੇ ਆਪਣੀਆਂ ਜੁਗਤਾਂ ਨਾਲ ਰੱਜਣਗੇ। ਕਿਉਂ ਜੋ ਭੋਲੇ ਫਿਰ ਜਾਣ ਕਰਕੇ ਮਾਰੇ ਜਾਣਗੇ ਅਤੇ ਮੂਰਖਾਂ ਦੀਆਂ ਲਾਪਰਵਾਹੀਆਂ ਉਹਨਾਂ ਦਾ ਨਾਸ਼ ਕਰੇਗੀ। ਪਰ ਜੋ ਮੇਰੀ ਸੁਣਦਾ ਹੈ ਉਹ ਸੁੱਖ ਨਾਲ ਵਸੇਗਾ ਅਤੇ ਬਲਾ ਤੋਂ ਨਿਰਭੈ ਹੋ ਕੇ ਸ਼ਾਂਤੀ ਨਾਲ ਰਹੇਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਭ ਜਨ ਕਹਿੰਦੇ ਹਾਂ ਕਿ ਪਰਮੇਸ਼ਰ ਅੱਜ ਦੇ ਤੇਰੇ ਜੀਵਿਤ ਵਚਨ ਦੇ ਲਈ ਖੁਦਾਵੰਦ ਤੇਰਾ ਧੰਨਵਾਦ ਹੋ ਖੁਦਾਵੰਦ। Thank you Jesus, ਸਾਮਰਥੀ ਪਰਮੇਸ਼ਰ। ਔਰ ਮੇਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਅੱਜ ਦਾ ਇਹ ਵਚਨ ਤੇਰੇ ਲੋਕਾਂ ਨੂੰ ਪਰਮੇਸ਼ਰ ਬਲੈਸ ਕਰ ਚੁੱਕਿਆ, ਪਰਮੇਸ਼ਰ ਆਸ਼ੀਸ਼ਿਤ ਕਰ ਚੁੱਕਿਆ, ਸੌ ਗੁਣਾ ਫਲ ਲੈ ਕੇ ਆਉਣਗੇ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਇਹਨਾਂ ਦੇ ਮਨ, ਇਹਨਾਂ ਦੇ ਹਿਰਦਿਆਂ ਨੂੰ ਛੂ ਚੁੱਕਿਆ ਪਰਮੇਸ਼ਰ। ਖੁਦਾਵੰਦ ਅੱਜ ਤੋਂ ਬਾਅਦ ਇਹ ਤੇਰੇ ਵਚਨ ਨੂੰ ਖੁਦਾਵੰਦ ਜਿਨ੍ਹਾਂ ਨੇ ਸੁਣਿਆ ਪੜ੍ਹਿਆ ਪਰਮੇਸ਼ਰ ਉਹਨਾਂ ਤੇ ਮਨਨ ਕਰ ਰਹੇ ਪਰਮੇਸ਼ਰ, ਇਹ ਬੁੱਧੀਵਾਨ ਹੋਣਗੇ ਖੁਦਾਵੰਦ। ਮੇਰੀ ਪ੍ਰਾਰਥਨਾ ਯਿਸੂ ਦੇ ਨਾਮ ਵਿੱਚ ਖੁਦਾਵੰਦ ਹਰ ਮੂਰਖਤਾਈ ਇਹਨਾਂ ਦੀ ਲਾਈਫ ਚੋਂ ਖਤਮ ਹੋਵੇ ਪਰਮੇਸ਼ਰ। ਤੁਹਾਡਾ ਆਤਮਾ ਇਹਨਾਂ ਦੇ ਉੱਤੇ ਆਵੇ ਖੁਦਾਵੰਦ, ਤੁਹਾਡੀ ਸਮਝ ਪਰਮੇਸ਼ਰ ਇਹਨਾਂ ਨੂੰ ਛੂ ਲਵੇ ਸਾਮਰਥੀ ਪਰਮੇਸ਼ਰ। ਔਰ ਖੁਦਾਵੰਦ ਯਹੋਵਾ ਪਰਮੇਸ਼ਰ ਅੱਜ ਤੋਂ ਇਹਨਾਂ ਨਾਲ ਗੱਲ ਕਰ ਚੁੱਕਿਆ, ਸਾਰੀਆਂ ਮੂਰਖਤਾਈਆਂ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਖਤਮ ਕਰਨ ਜਾ ਰਿਹਾ ਪਰਮੇਸ਼ਰ।
ਅੱਜ ਤੋਂ ਬਾਅਦ ਇਹ ਭੋਲੇ ਨਹੀਂ ਪਰਮੇਸ਼ਰ ਖੁਦਾਵੰਦ, ਬਲਕਿ ਤੇਰੀ ਬੁੱਧੀ ਨੂੰ ਪਾ ਕੇ ਪਰਮੇਸ਼ਰ ਖੁਦਾਵੰਦ ਯਹੋਵਾ ਤੇਰੀ ਆਤਮਾ, ਤੇਰੀ ਸਾਮਰਥ, ਤੇਰੀ ਅਗਵਾਈ ਦੇ ਵਿੱਚ ਚੱਲਣਗੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਤੂੰ ਆਪਣੇ ਲੋਕਾਂ ਨੂੰ ਕਦੀ ਉਦਾਸ ਤੇ ਨਿਰਾਸ਼ ਨਹੀਂ ਹੋਣ ਦਿੰਦਾ, ਤੂੰ ਆਪਣੇ ਲੋਕਾਂ ਦੇ ਮੂੰਹ ਕਦੀ ਕਾਲੇ ਨਹੀਂ ਹੋਣ ਦਿੰਦਾ ਪਰਮੇਸ਼ਰ। ਔਰ ਖੁਦਾਵੰਦ, ਅੱਜ ਦਾ ਵਚਨ ਇਹਨਾਂ ਨੂੰ ਉੱਚਾ ਕਰੇ ਪਰਮੇਸ਼ਰ, ਇਹਨਾਂ ਨੂੰ ਚਮਕਾਵੇ ਪਰਮੇਸ਼ਰ, ਉਸ ਧਰਮੀ ਦੇ ਪ੍ਰਕਾਸ਼ ਦੀ ਤਰ੍ਹਾਂ ਜੋ ਸੂਰਜ ਦੇ ਨਾਲ ਦਿਨੋ ਦਿਨ ਵੱਧਦਾ ਜਾਂਦਾ ਪਰਮੇਸ਼ਰ। ਤੁਹਾਡਾ ਆਤਮਾ ਇਹਨਾਂ ਨੂੰ ਟੱਚ ਕਰੇ। ਕਹੋ ਕਿ ਪਰਮੇਸ਼ਰ, ਅੱਜ ਦਾ ਵਚਨ ਮੇਰੇ ਨਾਲ ਗੱਲ ਕਰ ਚੁੱਕਿਆ ਪਿਤਾ, ਮੈਨੂੰ ਬੁੱਧੀਮਾਨ ਬਣਾ ਪਰਮੇਸ਼ਰ, ਮੈਨੂੰ ਗਿਆਨ ਦੀਆਂ ਗੱਲਾਂ ਸਿਖਾ ਪਵਿੱਤਰ ਆਤਮਾ। ਅੱਜ ਮੇਰੇ ਜੀਵਨ ਦੇ ਉੱਤੇ ਪਰਮੇਸ਼ਰ ਤੁਹਾਡੀ ਬੁੱਧੀ ਉਤਰੇ ਖੁਦਾਵੰਦ ਖੁਦਾ, ਤੁਹਾਡਾ ਆਤਮਾ ਮੇਰੇ ਤੇ ਉਤਰੇ ਪਰਮੇਸ਼ਰ। ਮੈਂ ਸਰੀਰ ਚੋਂ ਬਾਹਰ ਆ ਕੇ ਪਰਮੇਸ਼ਰ ਤੇਰੀ ਆਤਮਾ ਦੇ ਨਾਲ ਭਰ ਜਾਵਾਂ। ਪਵਿੱਤਰ ਆਤਮਾ ਦੀ ਸਾਮਰਥ ਰਾਈਟ now ਤੁਹਾਨੂੰ ਟੱਚ ਕਰੇ, ਹੋਲੀ ਗੋਸਟ ਦੀ ਫਾਇਰ ਤੁਹਾਨੂੰ ਟੱਚ ਕਰੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਟੱਚ ਕਰੇ ਯਿਸੂ ਦੇ ਨਾਮ ਵਿੱਚ। ਉਹਦਾ ਬੁੱਧੀ ਦਾ ਗਿਆਨ ਪਰਮੇਸ਼ਰ ਤੁਹਾਨੂੰ ਵਿਜ਼ਡਮ ਦੇ ਨਾਲ ਰਾਈਟ now ਭਰਪੂਰ ਕਰੇ ਯਿਸੂ ਦੇ ਨਾਮ ਚ। ਮੂਰਖਤਾਈਆਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ। ਸਭ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਹਾਂ। ਕਹੋ ਕਿ ਪਰਮੇਸ਼ਰ, ਅੱਜ ਮੈਨੂੰ ਮਸਹ ਕਰ, ਮੇਰੀ ਬੁੱਧੀ ਨੂੰ ਛੂ ਖੁਦਾਵੰਦ ਯਹੋਵਾ, ਅੱਜ ਮੇਰੀ ਲਾਈਫ ਨੂੰ ਸੇਵ ਨਾ ਛੱਡੀ ਖੁਦਾਵੰਦ। ਅੱਜ ਤੂੰ ਮੇਰੇ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ। ਅੱਜ ਦਾ ਵਚਨ ਪਰਮੇਸ਼ਰ ਮੇਰੇ ਜੀਵਨ ਚ ਸੌ ਗੁਣਾ ਫਲ ਲੈ ਕੇ ਆਇਆ ਪਰਮੇਸ਼ਰ। ਇਹ ਫਲ ਮੇਰੇ ਜੀਵਨ ਚੋਂ ਸ਼ੈਤਾਨ, ਹਾਲਾਤ ਪਰਮੇਸ਼ਰ, ਸਿਚੁਏਸ਼ਨਸ ਚੁਰਾ ਨਾ ਸਕਣ। ਜਿੰਨੀਆਂ ਦੁਸ਼ਟ ਆਤਮਾ ਅੱਜ ਮੇਰੇ ਫਲਾਂ ਫਲਾਂ ਨੂੰ ਚੁਰਾਉਣਾ ਚਾਹੁੰਦੀਆਂ ਖੁਦਾਵੰਦ, ਵਚਨ ਦੇ ਫਲਾਂ ਨੂੰ ਚੁਰਾਉਣਾ ਚਾਹੁੰਦੀਆਂ ਲਾਰਡ, ਉਹਨਾਂ ਸਭ ਦੁਸ਼ਟ ਆਤਮਾ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰੋ। ਉਹਨਾਂ ਸਭ ਹਾਲਾਤਾਂ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰੋ। ਉਹਨਾਂ ਸਭ ਸਿਚੁਏਸ਼ਨਸ ਤੇ, ਐਟਮੋਸਫੇਅਰ ਤੇ ਜੋ ਤੁਹਾਡੇ ਜ਼ਿੰਦਗੀ ਚੋਂ ਵਚਨ ਨੂੰ ਚੁਰਾਉਣ ਦੀਆਂ ਤੇ ਮਨਨ ਕਰਨ ਤੋਂ ਰੋਕਦੀਆਂ, ਤੁਹਾਨੂੰ ਫਰੂਟਫੁਲ ਹੋਣ ਤੋਂ ਰੋਕਦੀਆਂ, ਕਹੋ ਐ ਸ਼ੈਤਾਨ, out, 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 catch fire, catch fire, catch fire, catch fire. ਕਹੋ devil out, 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 out. ਅੱਜ ਮੈਂ ਆਤਮਾ ਦੇ ਨਾਲ, ਬੁੱਧੀ ਦੇ ਨਾਲ, ਸਾਮਰਥ ਦੇ ਨਾਲ ਭਰਪੂਰ ਹੋ ਕੇ ਸ਼ੈਤਾਨ ਮੈਂ ਕਹੋ ਕਿ ਮੈਂ ਤੇਰੇ ਸਾਹਮਣੇ ਖੜਾ ਹੁੰਦਾ ਔਰ ਮੈਂ ਤੈਨੂੰ ਅਥਾਰਟੀ ਦੇ ਨਾਲ, ਮੇਰੇ ਪਰਮੇਸ਼ਰ ਦੇ ਦਿੱਤੇ ਹੋਏ ਅਧਿਕਾਰ ਦੇ ਨਾਲ ਮੈਂ ਤੈਨੂੰ ਕਮਾਂਡ ਕਰਦਾ ਯਿਸੂ ਦੇ ਨਾਮ ਵਿੱਚ, ਮੇਰੀ ਬੁੱਧੀ ਨੂੰ ਛੱਡ ਔਰ ਨਿਕਲ ਯਿਸੂ ਦੇ ਨਾਮ ਵਿੱਚ। Out, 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 out. ਮੇਰੇ ਬੱਚਿਆਂ ਦੇ, ਮੇਰੇ ਹਸਬੈਂਡ, ਮੇਰੀ ਵਾਈਫ, ਮੇਰੇ ਪਰਿਵਾਰ ਦੀ ਬੁੱਧੀ ਨੂੰ ਛੱਡ ਔਰ ਨਿਕਲ। ਮੇਰੇ ਪਰਿਵਾਰ ਦੀ ਬੁੱਧੀ ਚੋਂ ਆਊਟ ਹੋ। ਤੇਰੀਆਂ ਮੂਰਖਤਾਈਆਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਅੱਜ ਮੈਂ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੁੱਧੀ ਪਾਇਆ ਹੋਇਆ ਇਨਸਾਨ ਆ। ਉਹ ਬੁੱਧੀ ਜੋ ਮੇਰੇ ਪਰਮੇਸ਼ਰ ਨੇ ਮੈਨੂੰ ਹੈਵਨ ਤੋਂ ਦਿੱਤੀ ਆ, ਅੱਜ ਤੋਂ ਬਾਅਦ ਮੇਰੇ ਫੈਸਲੇ ਚੇਂਜ ਹੋਣਗੇ ਯਿਸੂ ਦੇ ਨਾਮ। ਕਹੋ ਕਿ ਖੁਦਾਵੰਦ, ਅੱਜ ਤੋਂ ਬਾਅਦ ਮੇਰੇ ਫੈਸਲੇ ਚੇਂਜ ਹੋਣਗੇ ਔਰ ਮੇਰੀ ਪ੍ਰਾਰਥਨਾ ਯਿਸੂ ਦੇ ਨਾਮ ਤੇ ਤੁਹਾਡੇ ਫੈਸਲੇ ਚੇਂਜ ਹੋਣਗੇ, ਤੁਹਾਡੇ ਡਿਸੀਜਨਸ ਚੇਂਜ ਹੋਣਗੇ। ਮੂਰਖਤਾਈਆਂ ਤੁਹਾਨੂੰ ਛੱਡ ਕੇ ਜਾਣ ਯਿਸੂ ਦੇ ਨਾਮ ਵਿੱਚ। ਅੱਜ ਤੋਂ ਬਾਅਦ ਜਿੰਨੀਆਂ ਚੀਜ਼ਾਂ ਤੁਸੀਂ ਕਰੋ, ਤੁਸੀਂ ਬੁੱਧੀ ਆਤਮਾ ਦੀ ਅਗਵਾਈ ਦੇ ਦੁਆਰਾ ਕਰੋ ਔਰ ਮੇਰਾ ਪਰਮੇਸ਼ਰ ਤੁਹਾਨੂੰ ਸਫਲ ਕਰੇ ਯਿਸੂ ਦੇ ਨਾਮ ਵਿੱਚ। ਤੁਹਾਡੇ ਸਾਰੇ ਕੰਮਾਂ ਤੇ ਪਰਮੇਸ਼ਰ ਤੁਹਾਨੂੰ ਸਫਲ ਕਰੇ।
ਤੁਹਾਨੂੰ ਬਰਕਤ ਦਵੇ, ਤੁਹਾਨੂੰ ਲੈਣ ਵਾਲੇ ਨਹੀਂ ਦੇਣ ਬਣਾ ਦੇਣ ਵਾਲੇ ਬਣਾਵੇ ਪਰਮੇਸ਼ਰ, ਤੁਹਾਨੂੰ ਉੱਚੀਆਂ ਸਥਾਨਾਂ 'ਚ ਲੈ ਕੇ ਜਾਵੇ। ਰੇਬੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਕਰੋ ਪ੍ਰਾਰਥਨਾ ਮੇਰੇ ਨਾਲ ਇੱਕ ਮਨ ਹੋਇਆ ਹੁੰਦਿਆਂ ਹੋਇਆਂ। ਰਿਲੀਜ਼ ਕਰੋ ਫਾਇਰ ਨੂੰ, ਕਹਿੰਦਿਆਂ ਹਾਂ ਕਿ ਹੇ ਪਰਮੇਸ਼ਰ, ਮੇਰੇ ਜੀਵਿਤ ਪਰਮੇਸ਼ਰ, ਮੈਂ ਤੈਨੂੰ ਪੁਕਾਰਦਾ ਯਿਸੂ ਦੇ ਨਾਮ ਵਿੱਚ। ਖੁਦਾਵੰਦ, ਜਿੰਨੀਆਂ ਦੁਸ਼ਟ ਆਤਮਾਵਾਂ ਮੇਰੀ ਬੁੱਧੀ ਨੂੰ ਈਸ਼ਵਰੀ ਬੁੱਧੀ ਹੋਣ ਤੋਂ ਰੋਕਦੀਆਂ, ਮੇਰੇ ਬੱਚਿਆਂ ਦੇ, ਮੇਰੇ ਹਸਬੰਡ, ਮੇਰੀ ਵਾਈਫ, ਮੇਰੀ ਫੈਮਿਲੀ ਦੀ ਬੁੱਧੀ ਨੂੰ ਈਸ਼ਵਰੀ ਬੁੱਧੀ ਹੋਣ ਤੋਂ ਰੋਕਦੀਆਂ ਔਰ ਸਾਨੂੰ ਮੂਰਖਤਾਈ ਦੀ ਵੱਲ ਲੈ ਕੇ ਜਾਂਦੀਆਂ ਪਰਮੇਸ਼ਰ, ਸਾਨੂੰ ਗਲਤ ਰਸਤਿਆਂ ਦੀ ਵੱਲ ਭਟਕਾਉਂਦੀਆਂ ਪਰਮੇਸ਼ਰ, ਖੁਦਾਵੰਦ, ਅੱਜ ਤੇਰਾ ਹੈਵਨ ਖੁੱਲੇ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ। Holy Ghost fire, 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 fire. ਕਹੋ ਕਿ ਖੁਦਾਵੰਦ, ਅੱਜ ਮੈਂ ਆਪਣੀ ਬੁੱਧੀ ਨੂੰ ਛੁਡਾਉਣਾ ਯਿਸੂ ਦੇ ਨਾਮ ਵਿੱਚ। ਆਪਣੇ ਹਸਬੰਡ, ਆਪਣੇ ਬੱਚਿਆਂ, ਆਪਣੇ ਪਰਿਵਾਰ ਦੀ ਬੁੱਧੀ ਨੂੰ ਸ਼ੈਤਾਨ ਦੇ ਹੱਥਾਂ ਚੋਂ ਛੁਡਾਉਣਾ ਯਿਸੂ ਦੇ ਨਾਮ ਵਿੱਚ। ਡੈਵਲ, ਮੈਂ ਤੇਰੇ ਤੇ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦਾ in the mighty name of Jesus. ਰੇਕੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਯਿਸੂ ਦੇ ਨਾਮ ਵਿੱਚ, ਅੱਜ ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਤੇਰਾ ਆਤਮਾ ਉਹਨਾਂ ਨੂੰ ਛੂਏ। ਹਰ ਬਿਮਾਰੀ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ ਖੁਦਾਵੰਦ, ਤੇਰੀ ਫਾਇਰ ਉਤਰੇ। ਇੱਕ ਇੱਕ ਜਨ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ ਪਰਮੇਸ਼ਰ। Be healed in the mighty name of Jesus. ਇਹਨਾਂ ਦੇ ਜ਼ਖਮ ਸੁੱਕ ਜਾਣ ਯਿਸੂ ਦੇ ਨਾਮ ਵਿੱਚ ਖੁਦਾਵੰਦ। ਇਹਨਾਂ ਦੀਆਂ ਰਿਪੋਰਟਸ ਨਾਰਮਲ ਹੋਣ ਯਿਸੂ ਦੇ ਨਾਮ ਵਿੱਚ ਖੁਦਾਵੰਦ ਖੁਦਾ। ਹਰ ਇੱਕ ਉਹ ਰੋਗ ਜੋ ਇਹਨਾਂ ਦੀਆਂ ਜ਼ਿੰਦਗੀਆਂ ਤੇ ਅਟੈਕ ਕਰਦਾ, ਅੱਜ ਮੈਂ ਉਹਨਾਂ ਸਾਰੇ ਰੋਗਾਂ ਨੂੰ ਮੈਂ ਯਿਸੂ ਮਸੀਹ ਦੇ ਨਾਮ 'ਚ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਪਰਿਵਾਰਾਂ 'ਚੋਂ ਸ਼ਾਪਿਤ ਕਰਦੀ ਹਾਂ। ਉਹਨਾਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਖੁਦਾਵੰਦ ਯਹੋਵਾ ਪਰਮੇਸ਼ਰ, ਹਰ ਇੱਕ ਉਹ ਮੌਤ ਦਾ ਫਰਿਸ਼ਤਾ ਜੋ ਇਹਨਾਂ ਨੂੰ ਘੇਰੇ ਬੈਠਾ ਪਰਮੇਸ਼ਰ, ਅੱਜ ਉਸ ਗੰਦੀ ਆਤਮਾ ਦੇ ਉੱਤੇ, ਉਹ ਦੁਸ਼ਟ ਆਤਮਾ ਦੇ ਉੱਤੇ ਖੁਦਾਵੰਦ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ। Holy Ghost fire, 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 fire in the mighty name of Jesus. ਇਹ ਸ਼ੈਤਾਨ ਇੱਕ ਇੱਕ ਜਨ ਦੀ ਲਾਈਫ ਚੋਂ ਆਊਟ ਹੋ, ਇਹਨਾਂ ਦੇ ਘਰਾਣਿਆਂ, ਇਹਨਾਂ ਦੀ ਬਾਡੀ ਚੋਂ ਆਊਟ ਹੋ, ਆਊਟ ਹੋ, ਆਊਟ ਹੋ। ਹਰ ਵੇਨ ਖੁੱਲੇ ਯਿਸੂ ਦੇ ਨਾਮ ਵਿੱਚ। ਹਰ ਪੇਨ ਤੁਹਾਨੂੰ ਛੱਡ ਕੇ ਜਾਵੇ ਯਿਸੂ ਦੇ ਨਾਮ ਵਿੱਚ। ਤੁਹਾਡੀਆਂ ਰਿਪੋਰਟਸ ਚੇਂਜ ਹੋਣ ਯਿਸੂ ਦੇ ਨਾਮ ਵਿੱਚ। ਤੁਹਾਡੇ ਹਾਲਾਤ ਚੇਂਜ ਹੋ ਜਾਣ ਯਿਸੂ ਦੇ ਨਾਮ ਵਿੱਚ। ਜਿੰਦੀਆਂ ਗੁੰਗੀਆਂ ਬਹਿਰੀਆਂ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾਣ। ਜਿੰਨੀਆਂ ਢੀਠ ਦੁਸ਼ਟ ਆਤਮਾ ਬਿਮਾਰੀ ਦੇ ਰੂਪ ਚ ਤੁਹਾਡੀ ਬਾਡੀ ਚ ਐਂਟਰ ਕੀਤੀਆਂ, ਅੱਜ ਮੈਂ ਯਿਸੂ ਦੇ ਨਾਮ ਵਿੱਚ ਕਮਾਂਡ ਕਰਦੀ ਹਾਂ, ਇਹ ਢੀਠ ਆਤਮਾ ਉਹ ਬਿਮਾਰੀ ਦੇ ਰੂਪ ਜੋ ਇਹਨਾਂ ਦੀਆਂ ਜ਼ਿੰਦਗੀਆਂ, ਇਹਨਾਂ ਦੇ ਘਰਾਣਿਆਂ 'ਚ ਛੁਪੀਆਂ ਬੈਠੀਆਂ, ਅੱਜ ਤੇ ਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਰਾਈਟ now ਤੁਹਾਡੇ ਘੁੱਟਨਿਆਂ ਦੇ ਦਰਦ ਤੁਹਾਨੂੰ ਛੱਡ ਕੇ ਜਾਣ, ਤੁਹਾਡੇ ਬੈਕ ਪੇਨ ਤੁਹਾਨੂੰ ਛੱਡ ਕੇ ਜਾਣ, ਰੀੜ੍ਹ ਦੀਆਂ ਹੱਡੀਆਂ ਦੇ ਰੋਗੀ ਚੰਗੇ ਹੋ ਜਾਓ, ਤੁਹਾਡੀਆਂ ਬੈਲਟਾਂ ਉਤਰਨ ਯਿਸੂ ਦੇ ਨਾਮ ਵਿੱਚ। ਖੁਦਾਵੰਦ ਖੁਦਾ, ਅੱਜ ਇਹ ਲੋਕ ਰਾਈਟ now free ਹੋਣ ਯਿਸੂ ਦੇ ਨਾਮ ਵਿੱਚ। ਔਰ ਖੁਦਾਵੰਦ ਯਹੋਵਾ, ਇਹਨਾਂ ਦੀ ਹਰ ਇੱਕ ਰੋਗ ਨੂੰ ਮੈਂ ਯਿਸੂ ਰਾਜਾ ਤੇਰੇ ਕੋੜੇ ਖਾਣ ਨਾਲ ਮੈਂ ਕਮਾਂਡ ਕਰਦੀ ਕਿ ਉਹ ਚੰਗੇ ਹੋ ਜਾਣ। ਖੁਦਾਵੰਦ, ਤੇਰੇ ਕੋੜੇ ਖਾਣ ਨਾਲ ਇੱਕ ਇੱਕ ਰੋਗੀ ਚੰਗਾ ਹੋ ਜਾਵੇ। ਜਿੰਨੀਆਂ ਦੁਸ਼ਟ ਆਤਮਾਵਾਂ ਤੁਹਾਡੀਆਂ ਜ਼ਿੰਦਗੀਆਂ, ਤੁਹਾਡੇ ਘਰਾਂ, ਪਰਿਵਾਰਾਂ, ਤੁਹਾਡੇ ਫਾਈਨੈਂਸ ਤੇ ਅਟੈਕ ਕਰਦੀਆਂ, ਤੁਹਾਨੂੰ ਲੱਗਦਾ ਪਿਛਲੇ ਮਹੀਨੇ ਮੇਰੇ ਨਾਲ ਇਦਾਂ ਹੋਇਆ ਸੀ, ਆਹ ਮੰਥ ਵੀ ਮੇਰੇ ਨਾਲ ਇਦਾਂ ਹੋਇਆ, ਅੱਜ ਮੈਂ ਕਮਾਂਡ ਕਰਦੀ ਯਿਸੂ ਮਸੀਹ ਦੇ ਨਾਮ ਵਿੱਚੋਂ ਸਟਾਪ ਕਰਦੀ ਉਹਨਾਂ ਦੁਸ਼ਟ ਆਤਮਾਵਾਂ ਨੂੰ, ਉਹਨਾਂ ਸਭ ਜਾਦੂ ਟੋਣਿਆਂ ਨੂੰ ਜੋ ਦਾਦਿਆਂ ਪੜਦਾਦਿਆਂ ਮਾਤਾ ਪਿਤਾ ਦੇ ਘਰਾਣਿਆਂ ਤੋਂ ਤੁਹਾਨੂੰ ਫੋਲੋ ਕਰਦਾ ਆ ਰਿਹਾ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਮੈਂ ਯਿਸੂ ਦੇ ਨਾਮ ਤੇ ਉਹਨਾਂ ਸਭ ਜਾਦੂ ਟੋਣਿਆਂ ਨੂੰ ਬੰਨ੍ਹਦੀ ਹਾਂ। ਉਹ ਜਿੱਥੋਂ ਆਏ ਉੱਥੇ ਮੈਂ ਵਾਪਸ ਉਹਨਾਂ ਤੇ ਰਿਲੀਜ਼ ਕਰਦੀ ਹਾਂ। Holy Ghost fire, Holy Ghost fire, Holy Ghost fire, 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 fire. ਔਰ ਖੁਦਾਵੰਦ ਤੇਰਾ ਆਤਮਾ ਇੱਕ ਇੱਕ ਜਨ ਨੂੰ ਟੱਚ ਕਰੇ। ਇਹ ਯਾਕੂਬ ਦੇ ਘਰਾਣੇ ਚ ਔਰ ਯਾਕੂਬ ਦੇ ਘਰਾਣੇ ਤੇ ਕੋਈ ਜਾਦੂ ਕੋਈ ਟੋਣਾ ਨਹੀਂ ਚੱਲਦਾ। ਮੈਂ ਇੱਕ ਇੱਕ ਜਨ ਨੂੰ ਕਮਾਂਡ ਕਰਦੀ, ਤੁਸੀਂ ਯਾਕੂਬ ਦੇ ਘਰਾਣੇ ਚੋਂ be free in the mighty name of Jesus. ਹਰ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾਵੇ, ਹਰ ਦੁਸ਼ਟ ਆਤਮਾ ਦਾ ਪ੍ਰਭਾਵ ਤੁਹਾਨੂੰ ਛੱਡ ਕੇ ਜਾਵੇ, ਤੁਹਾਡੀਆਂ ਬਾਡੀਜ਼ ਚੋਂ ਆਊਟ ਹੋਵੇ ਉਹਨਾਂ ਸੁਪਨਿਆਂ ਦੇ ਦੁਆਰਾ ਜੋ ਦੁਸ਼ਟ ਆਤਮਾ ਤੁਹਾਡੀਆਂ ਜ਼ਿੰਦਗੀਆਂ ਤੇ ਕੰਮ ਕਰਦਾ। ਔਰ ਤੁਸੀਂ ਦੇਖਦੇ ਹੋ ਕਿ ਤੁਹਾਡੀ ਲਾਈਫ 'ਚ ਜਦੋਂ ਤੁਸੀਂ ਉੱਠਦੇ ਆ, ਤੁਹਾਡੀ ਲਾਈਫ 'ਚ ਉਹ ਚੀਜ਼ ਹੋਈ ਹੁੰਦੀ ਆ। ਉਹਨਾਂ ਸਭ ਦੁਸ਼ਟ ਆਤਮਾਵਾਂ ਨੂੰ, ਉਹਨਾਂ ਸਭ ਜਾਦੂ ਟੋਣਿਆਂ ਨੂੰ, ਉਹ ਸਭ ਕੀਤੇ ਕਰਾਏ ਨੂੰ ਮੈਂ ਹੋਲੀ ਗੋਸਟ ਦੀ ਫਾਇਰ ਦੇ ਦੁਆਰਾ ਨਾਸ਼ ਕਰਦੀ ਹਾਂ। ਉਹਨਾਂ ਸ਼ੈਤਾਨੀ ਵੇਦੀਆਂ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਮੇਰਾ ਪਰਮੇਸ਼ਰ ਤੁਹਾਨੂੰ ਫ੍ਰੀ ਕਰਕੇ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਲੈ ਕੇ ਆਵੇ। ਔਰ ਮੇਰਾ ਖੁਦਾਵੰਦ ਤੁਹਾਨੂੰ ਹਰ ਕਰਜ਼ੇ ਤੋਂ ਆਜ਼ਾਦ ਕਰੇ। ਮੇਰਾ ਪਰਮੇਸ਼ਰ ਮੁਹੱਈਆ ਕਰਨ ਵਾਲਾ ਪਰਮੇਸ਼ਰ ਯਹੋਵਾ ਯਰੀ ਆ, ਉਹਨੇ ਕਿਹਾ ਉਹ ਯਹੋਵਾ ਯਰੀ ਤੁਹਾਡੀਆਂ ਹਰ ਜ਼ਰੂਰਤਾਂ ਨੂੰ ਪੂਰਾ ਕਰੇ। ਮੇਰੇ ਪਰਮੇਸ਼ਰ ਦਾ ਸਵਰਗ ਤੁਹਾਡੀਆਂ ਜ਼ਿੰਦਗੀਆਂ ਤੇ ਖੁੱਲੇ, ਤੁਸੀਂ ਲੈਣ ਵਾਲੇ ਨਹੀਂ ਦੇਣ ਵਾਲੇ ਹੋ ਜਾਓ। ਜਿੰਨੀਆਂ ਦੁਸ਼ਟ ਆਤਮਾ ਤੁਹਾਡੇ ਫਾਈਨੈਂਸ ਤੇ ਅਟੈਕ ਕਰਦੀਆਂ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਜਿੰਨੀਆਂ ਦੁਸ਼ਟ ਆਤਮਾ ਤੁਹਾਡੀ ਕਮਾਈ ਨੂੰ ਫਜ਼ੂਲੀ ਖਰਚੀ ਦੇ ਵਿੱਚ ਅੜਾਉਂਦੀਆਂ ਵਾ, ਚਾਹੇ ਉਹ ਬਿਮਾਰੀ ਦੇ ਰੂਪ ਦੇ ਵਿੱਚ ਆ, ਚਾਹੇ ਉਹ ਉਹ ਐਕਸੀਡੈਂਟ ਦੇ ਰੂਪ ਦੇ ਵਿੱਚ ਆ, ਫਜ਼ੂਲੀ ਖਰਚੀ ਦੇ ਰੂਪ ਦੇ ਵਿੱਚ ਆ, ਮੈਂ ਯਿਸੂ ਦੇ ਨਾਮ ਵਿੱਚ ਉਸ ਗੰਦੀ ਆਤਮਾ ਨੂੰ ਕਮਾਂਡ ਕਰਦੀ ਤੁਹਾਡੇ ਫਾਈਨੈਂਸ ਨੂੰ ਛੱਡ ਕੇ ਜਾਵੇ। ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਔਰ ਮੇਰਾ ਯਹੋਵਾ ਯਰੀ ਤੁਹਾਡੀ ਹਰ ਜ਼ਰੂਰਤ ਨੂੰ, ਤੁਹਾਡੇ ਹਰ ਇੱਕ ਲੋੜ ਨੂੰ ਪੂਰਾ ਕਰੇ ਆਪਣੇ ਹੈਵਨ ਤੋਂ। ਮੇਰਾ ਪਰਮੇਸ਼ਰ ਤੁਹਾਨੂੰ ਲੈਣ ਵਾਲੇ ਨਹੀਂ ਦੇਣ ਵਾਲੇ ਬਣਾ ਦੇਵੇ। ਔਰ ਖੁਦਾਵੰਦ ਮੇਰੀ ਪ੍ਰਾਰਥਨਾ ਇੱਕ ਇੱਕ ਜਨ ਦੇ ਡਾਕੂਮੈਂਟਸ, ਉਹਨਾਂ ਦੀਆਂ ਫਾਈਲਸ ਤੇ ਫੇਵਰ ਆਵੇ ਪਰਮੇਸ਼ਰ। ਉਹ ਫਾਈਲਸ ਜਿੱਥੇ ਵੀ ਆ ਖੁਦਾਵੰਦ ਤੁਹਾਡਾ ਆਤਮਾ ਉਹਨਾਂ ਫਾਈਲਸ ਨੂੰ ਟੱਚ ਕਰੇ।
ਤੁਹਾਡਾ ਆਤਮਾ ਉਹਨਾਂ ਫਾਈਲ ਨੂੰ ਉੱਚਾ ਕਰੇ ਪਰਮੇਸ਼ਰ, ਉਹ ਫਾਈਲ ਦੇ ਉੱਤੇ ਤੇਰਾ ਫੇਵਰ ਆਵੇ, ਗ੍ਰੇਸ ਆਵੇ ਪਰਮੇਸ਼ਰ। ਜਿੱਥੇ ਕੋਈ ਰਸਤਾ ਨਹੀਂ, ਮੇਰੇ ਪਰਮੇਸ਼ਰ ਦਾ ਆਤਮਾ ਉੱਥੇ ਰਸਤਿਆਂ ਨੂੰ ਖੋਲੇ। ਖੁਦਾਵੰਦ, ਜਿਸ ਤਰ੍ਹਾਂ ਤੁਸੀਂ ਲਾਲ ਸਮੁੰਦਰ ਨੂੰ ਦੋ ਹਿੱਸਿਆਂ 'ਚ ਕੀਤਾ, ਇਹਨਾਂ ਦੇ ਡਾਕੂਮੈਂਟਸ ਦੇ ਰਸਤਿਆਂ ਨੂੰ ਖੋਲ ਦਿਓ ਪਰਮੇਸ਼ਰ। ਉਸ ਲਾਲ ਸਮੁੰਦਰ ਨੂੰ ਪਰਮੇਸ਼ਰ ਦੋ ਹਿੱਸਿਆਂ ਵਿੱਚ ਕਰ ਦਿਓ ਔਰ ਆਪਣੀ ਵੱਡੀ ਗਵਾਹੀ ਦੇ ਨਾਲ ਵਾਪਸ ਆਉਣ ਪਰਮੇਸ਼ਰ। ਔਰ ਖੁਦਾਵੰਦ, ਮੇਰੀ ਪ੍ਰਾਰਥਨਾ ਯਿਸੂ ਦੇ ਨਾਮ ਵਿੱਚ, ਖੁਦਾਵੰਦ ਲਾਰਡ, ਇਹਨਾਂ ਦੀਆਂ ਜ਼ਿੰਦਗੀਆਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਖੁਦਾਵੰਦ, ਇਹਨਾਂ ਦੀ ਮੈਰਿਡ ਲਾਈਫ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਇਹਨਾਂ ਦੇ ਬੱਚਿਆਂ, ਇਹਨਾਂ ਦੇ ਘਰਾਣਿਆਂ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ। ਔਰ ਖੁਦਾਵੰਦ ਯਹੋਵਾ, ਜਦ ਤੇਰੇ ਲੋਕ ਅੰਦਰ ਬਾਹਰ ਆਉਣ ਜਾਣ, ਆਪਣੇ ਕੰਮਾਂ ਤੇ ਸਫਲ ਹੋਣ ਪਰਮੇਸ਼ਰ। ਕੋਈ ਦੁਸ਼ਟ ਆਤਮਾ ਇਹਨਾਂ ਦੀ ਲਾਈਫ ਦਾ ਹਿੱਸਾ ਨਾ ਹੋਵੇ, ਕੋਈ ਵੈਰੀ ਦਾ ਹਥਿਆਰ ਇਹਨਾਂ ਦੀ ਲਾਈਫ ਦਾ ਹਿੱਸਾ ਨਾ ਹੋਵੇ, ਕੋਈ ਵਿਰੋਧਤਾ ਇਹਨਾਂ ਦੀ ਲਾਈਫ ਦਾ ਹਿੱਸਾ ਨਾ ਹੋਵੇ। ਪਿਤਾ, ਜਿਸ ਤਰ੍ਹਾਂ ਹੱਸਦੇ ਆਨੰਦ ਦੇ ਨਾਲ ਭਰਪੂਰ ਹੋ ਕੇ, ਆਤਮਾ ਦੇ ਨਾਲ ਭਰਪੂਰ ਹੋ ਕੇ ਤੇਰੀ ਹਜ਼ੂਰੀ 'ਚ ਬੈਠੇ ਬਾਹਰ ਜਾਣ, ਇਹ ਭਰਪੂਰੀ, ਇਹ ਆਨੰਦ ਇਹਨਾਂ ਦੀ ਜ਼ਿੰਦਗੀਆਂ ਵਿੱਚ ਬਣਿਆ ਰਵੇ। ਖੁਦਾਵੰਦ, ਸਾਰੇ ਸ਼ੈਤਾਨੀ ਐਟਮੋਸਫੇਅਰ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਨੂੰ ਰਿਲੀਜ਼ ਕਰਦੀ ਹਾਂ। ਔਰ ਪਿਤਾ, ਇਹਨਾਂ ਦਾ ਅੰਦਰ ਬਾਹਰ ਆਉਣਾ ਜਾਣਾ ਮੁਬਾਰਕ ਕਰੀਂ ਪਰਮੇਸ਼ਰ। ਹਰ ਐਕਸੀਡੈਂਟਲੀ ਸਪਿਰਿਟ ਨੂੰ, ਹਰ ਦੁਸ਼ਟ ਆਤਮਾ ਨੂੰ, ਹਰ ਬੈਡ ਨਿਊਜ਼ ਨੂੰ ਮੈਂ ਇਹਨਾਂ ਦੀ ਲਾਈਫ ਚੋਂ, ਇਹਨਾਂ ਦੇ ਘਰਾਣਿਆਂ ਚੋਂ ਮੈਂ ਕੈਂਸਲ ਕਰਦੀ ਹਾਂ ਪਰਮੇਸ਼ਰ। ਔਰ ਖੁਦਾਵੰਦ, ਤੁਹਾਡਾ ਆਤਮਾ, ਤੁਹਾਡੇ ਦੂਤ ਇਹਨਾਂ ਨੂੰ ਸੁਰੱਖਿਅਤ ਰੱਖਣ, ਇਹਨਾਂ ਦੇ ਸੰਗ ਹੋਣ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਇਹਨਾਂ ਪ੍ਰਾਰਥਨਾਵਾਂ ਦੇ ਦੁਆਰਾ ਦਿਨ ਪ੍ਰਤੀ ਦਿਨ ਇਹ ਫਲਦਾਰ ਹੁੰਦੇ ਜਾਣ ਪਰਮੇਸ਼ਰ। ਬੰਜਰ ਇਹਨਾਂ ਨੂੰ ਛੱਡ ਕੇ ਜਾਵੇ ਪਰਮੇਸ਼ਰ। ਔਰ ਖੁਦਾਵੰਦ ਯਹੋਵਾ, ਖੁਦਾਵੰਦ, ਇਹ ਤੇਰੇ ਨਾਮ ਵਿੱਚ ਜੀਵਿਤ ਹੋ ਜਾਣ, ਆਤਮਾ ਵਿੱਚ ਜੀਵਿਤ ਹੋ ਜਾਣ ਪਰਮੇਸ਼ਰ, ਸੈਂਸਿਟਿਵ ਹੋ ਜਾਣ, ਤੇਰੀ ਆਵਾਜ਼ ਨੂੰ ਸੁਣਨ ਵਾਲੇ ਹੋ ਜਾਣ। ਪ੍ਰਭੂ ਯਿਸੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।